ਜਿ ਤਰ੍ਹਾਂ ਇਥੋਂ ਨੇੜੇ ਦੇ ਗਵਾਂਢ ਦੇ ਪਿੰਡ ਲਖਵਿੰਦਰ ਸਿੰਘ ਲਖੇ ਹੋਏ ਨੇ ਤੇ ਉਹਨਾਂ ਦੇ ਸਾਥੀਆਂ ਨੇ ਜਿਵੇਂ ਉਹਨਾਂ ਦੇ ਦੋਸ਼ ਲਾਇਆ ਜਾ ਰਿਹਾ ਵੀ ਘੁੱਟ-ਘੁੱਟ ਕੇ ਮਾਰੇ ਨੇ ਮੈਨੂੰ ਤਾਂ ਸਰਕਾਰ ਨੂੰ ਇਹ ਜਿਹੜਾ ਸੱਚ ਸਾਹਮਣੇ ਲਿਆਉਣਾ ਚਾਹੀਦਾ ਦੋਸ਼ੀਆਂ ਨੂੰ ਘਟਾਰੇ ਤੇ ਖੜੇ ਕਰਕੇ ਸਜ਼ਾ ਦੇਣੀ ਚਾਹੀਦੀ ਆ ਔਰ ਅੱਜ ਨਵੀਂ ਗੱਲ ਆਈ ਆ ਕਿ ਜਿਹੜੇ ਉਹ ਟਰੱਕ ਤੇ ਲੱਗੇ ਹੋਏ ਸੀ ਉਹ ਟਰੱਕ ਦਾ ਨੰਬਰ ਬੱਸ ਦਾ ਨੰਬਰ ਵੀਡੀਓ ਸਾਹਮਣੇ ਕੱਢ ਕੇ ਦਿਖਾਇਆ ਤੇ ਜੇ ਬੱਸ ਦਾ ਨੰਬਰ ਲਈ ਬੈਠਾ ਤੇ ਟਰੱਕ ਤੇ ਤਾਂ 420 ਦਾ ਕੇਸ ਬਣਦਾ ਗੱਲਾਂ ਕੇਸੇ ਨਾ ਦਰਜ ਹੋਵੇ ਬਲਕੇ 420 ਦਾ ਕੇਸ ਵੀ ਦਰਜ ਹੋਵੇ ਔਰ ਪੀੜਤ ਪਰਿਵਾਰਾਂ ਦੀ ਮਦਦ ਤੇ ਸਰਕਾਰ ਆਵੇ ਤੇ ਦੋਸ਼ੀਆਂ ਤੇ ਵਾਸੀ ਦੀ ਸਜ਼ਾ ਲੱਗਣ ਵਰਗੇ ਮੁਕਾਦਮੇ ਚਲਾਏ ਜਾਣ ਕਿਉਂਕਿ ਕੋ ਗੋ ਕੀ ਮਾਰੇ ਕਿਉਂਕਿ ਜਦੋਂ ਸਾਡੇ ਨੱਕ ਮਾਂਕਾ ਸਾਡੀਆਂ ਉਹ ਤੁਹਾਡੇ ਨਾਲ ਅਸੀਂ ਵਕਤ ਸਾਂਝੀਆਂ ਕਰਨੀਆਂ ਸਮੁੱਚੇ ਨਗਰ ਨਾਲ ਵੀ ਇਹ ਫਿਰ ਤੁਸੀਂ ਆ ਕੇ ਨਹੀਂ ਹੋਊਗਾ ਾਰੇ ਕਿਉਂਕਿ ਅਸੀਂ ਚੌਥੇ ਦਿਨ ਚ ਬੈਠਿਆ ਤੇ 6 ਦਿਨ ਸਾਡੇ ਹੋਰਾਂ ਦੀਆਂ ਰੂਹਾਂ ਨੂੰ ਸ਼ਾਂਤੀ ਉਹਦੇ ਮਿਲੂਗਾ ਤੁਹਾਡੇ ਇੱਤੇ ਨਾਲ ਉਹ ਤੋਸ਼ੀਆਂ ਦੇ ਜਰਾ ਪਿੱਛੇ ਬੰਦਰੀ ਕਰਾ ਦੇਣਗੇ ਇਸ ਤਰਕੇ ਇੱਕ ਵਾਰ ਕਰਦਾ ਤੁਸੀਂ ਜੋ ਖੋਲਣਾ ਉਹਨਾਂ ਨਾਲ ਲਗਾ ਦੇਣਾ ਕੋਈ ਸੰਤੂ ਮਾਦਰਾ ਸਾਹਿਬ ਸਮੋਤ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਬਖਸ਼ੀ हथ सच जी ग ਨਿਆਲ ਪਿੰਡ ਦੇ ਦੋ ਨੌਜਵਾਨ ਦਵਿੰਦਰ ਤੇ ਹਰਪ੍ਰੀਤ ਜੋ ਜ਼ਾਲਮਾਂ ਨੇ ਮਤਲਬ ਇਸ ਤਰ੍ਹਾਂ ਕੁੱਟ ਕੇ ਕੋਹ ਕੋਹ ਕੇ ਮਾਰਤੇ ਮੈਂ ਸਮਝਦਾ ਦੋਸ਼ੀ ਅਜੇ ਪਕੜੇ ਨਹੀਂ ਗਏ ਔਰ ਰੋਟੀ ਰੋਜੀ ਕਮਾਉਣ ਗਏ ਦੋ ਨੌਜਵਾਨ ਜਿਸ ਤਰ੍ਹਾਂ ਇਥੋਂ ਨੇੜੇ ਦੇ ਗਵਾਂਢ ਦੇ ਪਿੰਡ ਲਖਵਿੰਦਰ ਸਿੰਘ ਲਖੇ ਹੋਏ ਨੇ ਤੇ ਉਹਨਾਂ ਦੇ ਸਾਥੀਆਂ ਨੇ ਜਿਵੇਂ ਉਹਦੇ ਦੋਸ਼ ਲਾਇਆ ਜਾ ਰਿਹਾ ਵੀ ਕੁੱਟ-ਕੁੱਟ ਕੇ ਮਾਰੇ ਨੇ ਮੈਂ ਸਮਝਦਾ ਸਰਕਾਰ ਨੂੰ ਇਹ ਜਿਹੜਾ ਸੱਚ ਸਾਹਮਣੇ ਲਿਆਉਣਾ ਚਾਹੀਦਾ ਦੋਸ਼ੀਆਂ ਨੂੰ ਕਟੇਰੇ ਤੇ ਖੜੇ ਕਰਕੇ ਸਜ਼ਾ ਦੇਣੀ ਚਾਹੀਦੀ ਹੈ ਔਰ ਅੱਜ ਨਵੀਂ ਗੱਲ ਆਈ ਆ ਕਿ ਜਿਹੜੇ ਉਹ ਟਰੱਕ ਤੇ ਲੱਗੇ ਹੋਏ ਸੀ ਉਹ ਟਰੱਕ ਦਾ ਨੰਬਰ ਬੱਸ ਦਾ ਨੰਬਰ ਵੀਡੀਓ ਸਾਹਿਬ ਨੇ ਕੱਢ ਕੇ ਦਿਖਾਇਆ ਤੇ ਜੇ ਬੱਸ ਦਾ ਨੰਬਰ ਲਾਈ ਬੈਠਾ ਏ ਟਰੱਕ ਤੇ ਤਾਂ 420 ਦਾ ਕੇਸ ਬਣਦਾ ਗੱਲਾਂ ਕਤਲ ਦਾ ਕੇਸ ਹੈ ਨਾ ਦਰਜ ਹੋਵੇ ਬਲਕਿ 420 ਦਾ ਕੇਸ ਵੀ ਦਰਜ ਹੋਵੇ ਔਰ ਪੀੜਤ ਪਰਿਵਾਰਾਂ ਦੀ ਮਦਦ ਤੇ ਸਰਕਾਰ ਆਵੇ ਤੇ ਦੋਸ਼ੀਆਂ ਤੇ ਵਾਸੀ ਦੀ ਸਜ਼ਾ ਲੱਗਣ ਵਰਗੇ ਮੁਕਾਦਮੇ ਚਲਾਏ ਜਾਣ ਕਿਉਂਕਿ ਕੋ ਗੋਕੀ ਮਾਰੇ ਆ ਤਸ਼ੱਦਦ ਕਰਕੇ ਮਾਰੇ ਆ ਅਣਜਾਣ ਆਲੇ ਨਹੀਂ ਮਾਰੇ ਤੋਂ ਫਾਤੀ ਦੀ ਸਜ਼ਾ ਦੇ ਹੱਕਦਾਰ ਨੇ ਬਹੁਤ ਜਲਦੀ ਜਿਹੜੀ ਕਮੇਟੀ ਜਿਹਨਾਂ ਨਾਲ ਅਸੀਂ ਲੜ ਰਹੇ ਹਾਂ ਮੈਂ ਉਹ ਕਹਾਂ ਕਿ ਜੋ ਵੀ ਪ੍ਰੋਗਰਾਮ ਦੇਣਗੇ ਅਸੀਂ ਉਹ ਪ੍ਰੋਗਰਾਮ ਦੇ ਵਿੱਚ ਆਵਾਂਗੇ ਦੇਖੋ ਅੱਜ ਜਿਹੜਾ ਪ੍ਰਸ਼ਾਸਨ ਕੋਈ ਮਾਲੀ ਸਹਾਤਾਵਾ 2-2 ਲੱਖ ਰੁਪਏ ਪਰਿਵਾਰਾਂ ਨੂੰ ਦੇਣਾ ਆਇਆ ਸੀ ਪਰ ਪ੍ਰਸ਼ਾਸਨ ਦੀ 2-2 ਲੱਖ ਦੀ ਗੋੜ ਨਹੀਂ ਹੈਗੀ ਅਸੀਂ ਇਨਸਾਫ਼ ਵਾਸਤੇ ਚੌਥੇ ਦਿਨ ਦੇ ਵਿੱਚ ਧਰਨਾ ਹੈ 6 ਦਿਨ ਸਾਡੇ ਬੱਚਿਆਂ ਦੀ ਮੌਤ ਨੂੰ ਹੋਗੇ ਲਗਾਤਾਰ ਅਸੀਂ ਮੋਰਚੇ 'ਚ ਬੈਠੇ ਅਸੀਂ 2 ਲੱਖ ਰੁਪਏ ਜਾਂ 4 ਲੱਖ 10 ਲੱਖ ਲੈਣ ਵਾਸਤੇ ਨੇ ਬੈਠੇ ਅਸੀਂ ਇਨਸਾਫ਼ ਵਾਸਤੇ ਕਿ ਸਾਡੇ ਉਹਨਾਂ ਬੱਚਿਆਂ ਦੇ ਬਾਤਲਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਬੱਚੇ ਦਿੱਤਾ ਜਾਵੇ ਜਿਹੜੀ ਮਦਦ ਸਹਾਇਤਾ ਬਾਅਦ ਦੀਆਂ ਗੱਲਾਂ ਨੇ ਕਿਉਂਕਿ ਉਹ ਸਾਡੇ ਘਰ ਮਾਂਦੇ ਦੇ ਪੰਜਾਬ ਸਰਕਾਰ ਲੋਨ ਛਿੜਕ ਰਹੀ ਹੈ ਕਿ ਸ਼ਾਇਦ ਪੈਸੇ ਦੇ ਲਾਲਚ ਦੇ ਵਿੱਚ ਉੱਠ ਜਾਣਗੇ ਪਰ ਅਜੇ ਆ ਕੁਛ ਨਹੀਂ ਸੰਘਰਸ਼ ਦੇ ਵਿੱਚ ਲੋਕ ਜੱਜੇ ਹੋਏ ਆ ਬਹੁਤ ਜਿਵੇਂ ਦੇ ਨਾਲ ਸੰਘਰਸ਼ ਚੱਲ ਰਿਹਾ ਹੈ ਇਨਸਾਫ ਲੈ ਕੇ ਇਸ ਮੋਰਚੇ ਨੂੰ ਅੱਗੇ ਬਧਾਇਆ ਅੱਜ ਸਿੱਧੇ ਹੋਰਚਾ ਗੱਲ ਕੱਲ ਪ੍ਰਸ਼ਾਸਨ ਤੇ ਐਸਪੀ ਹੈੱਡਕ quartਰ ਤੇ ਐਸੇ ਕਮਿਸ਼ਨ ਦੇ ਮੈਂਬਰ ਆਏ ਸੀ ਉਹਨਾਂ ਨੇ ਸੁਣਾ ਮੰਗਿਆ ਸੀ ਵੀ ਦੋ ਦਿਨ ਦਾ ਸਮਾਂ ਸਾਡਾ ਸੰਘਰਸ਼ ਚੱਲ ਰਿਹਾ ਹੈ ਸਾਡੇ ਕੋਲ ਤਾਂ ਸਮੇਂ ਸਮਾਂ ਉਹਨਾਂ ਕੋਲ ਵੀ ਜਲਦੀ ਤੋਂ ਜਲਦੀ ਜਿੱਦਾਂ ਕਤਲਾਂ ਨੂੰ ਫੜਦਣ ਦੇ ਲਈ ਸਲਾਕਾ ਬੱਚੇ ਦਿਨ ਤੋਂ ਅਗਲਾ ਅਸੀਂ ਦੇਖਾਂਗੇ ਪ੍ਰਸ਼ਾਸਨ ਆਪਦੀ ਗੱਲਬਾਤ ਇਹ ਲੈ ਕੇ ਆਉਂਦਾ ਵੀ ਸਾਡਾ ਸਾਨੂੰ ਸਮਾਂ ਦੇ ਸਾਡੇ ਸੰਘਰਸ਼ਾ ਸੀ ਇਹਨੂੰ ਇਹਦੀ ਰੂਪਰੇਖਾ ਹੋਰ ਕੀ ਲਿਖਦਾ ਸਾਡੀ ਜਿਹੜੀ ਕਮੇਟੀ ਬਣੀ ਹੈ ਉਹ ਕਮੇਟੀ ਨੇ ਅਗਲਾ ਫੈਸਲਾ ਲੈ